डेरा बाबा नानक दी ऐतिहासिक चेत नु लेके पार्टी कार्यकर्ता विच खुशी दी लहर इतिहासिक चित बाबा नानक दी तरती तो डेरा बाबा नानक जिथे बहुत ही खूबसूरत संदेश जो डेरा निवासियों ने दिता के सरदार भगवंत सिंह मानमुख मंत्री पंजाब जी वल्लो कीते गए कारजा नु देखदेया ने आम आदमी पार्टी नु बहुत ही वदिया जीत दित्ती इसले डेरा बाबा नानक दे लोका दा दिल तो तन्नवार करदे हां ए विचार श्री लाल चंद कटारूचक कैबिनेट मंत्री पंजाब ने आज सरना विखे डेरा बाबा नानक हल्के विच आम आदमी पार्टी दी जीत दी खुशी विच एक समारोह दौरान संबोधित कर दिया कीता तो ਕਾਂਗਰਸ ਦੀ ਅੱਜ ਕਲੀਨ ਸਵੀਪ ਕਰ ਦਿੱਤਾ ਗਿਆ ਹੈ ਕੀ ਕਹਿਣਾ ਚੋਈ ਬੜੇ ਇਤਿਹਾਸਕ ਜਿੱਤ ਅੱਜ ਬਾਬੇ ਨਾਨਕ ਦੀ ਧਰਤੀ ਤੋਂ ਡੇਰਾ ਬਾਬਾ ਨਾਨਕ ਜਿੱਥੇ ਮੈਂ ਇਹ ਸਮਝਦਾ ਕਿ ਬੜਾ ਖੂਬਸੂਰਤ ਮੈਸੇਜ ਡੇਰੇ ਦੇ ਲੋਕਾਂ ਨੇ ਦਿੱਤਾ ਔਰ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਜਿਹੜਾ 30 ਮਹੀਨਿਆਂ ਦਾ ਕਾਰਜਕਾਲ ਹੈ ਇੱਕ ਪਾਸੇ ਉਹ ਗੁੱਡ ਗਵਰਨੈਂਸ ਜਿਹਨੂੰ ਲੋਕ ਤਰਸਦੇ ਸਨ ਇਹਨਾ 30 ਮਹੀਨਿਆਂ ਦੇ ਦੌਰਾਨ ਹਰ ਘਰ ਦੀ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ 48000 ਨੌکریاں ਪੰਜਾਬ ਚ ਮੈਰਿਟ ਤੇ ਮਿਲੀਆਂ ਨੇ ਉਹ ਆਰਾਮਦ ਮੀ ਕਲੀਨਿਕ ਜਿੱਥੇ ਲੋਕਾਂ ਨੂੰ ਮੁਫਤ ਇਲਾਜ ਮੁਫਤ ਦਵਾਈਆਂ ਤੇ ਟੈਸਟ ਹੋ ਰਹੇ ਆ ਸੋ ਇੱਕ ਪਾਸੇ ਗੁੱਡ ਗਵਰਨਰ ਸੀਗੀ ਸੋ ਦੂਸਰੇ ਪਾਸੇ ਵੱਧ ਦਿਮਾਗ ਲੋਕ ਤੇ ਵੱਧ ਜਵਾਨ ਜਿਨ੍ਹਾਂ ਦੇ ਹੰਕਾਰ ਸਿਰ ਤੋਂ ਲੱਗੇ ਪੈਰਾਂ ਤੱਕ ਬੋਲਦਾ ਸੀਗਾ ਮੈਂ ਸਮਝਦਾ ਵੀ ਹੰਕਾਰ ਦੀ ਔਰ ਵੱਧ ਜ਼ਬਾਨ ਦੀ ਜਿਹੜੀ ਅੱਜ ਹਾਰ ਹੋਈ ਆ ਨੇਕੀ ਔਰ ਮੈਂ ਸਮਝਦਾ ਵੀ ਨਿਮਰਤਾ ਦੀ ਜਿਹੜੀ ਆ ਉਹ ਝੰਡਾ ਬੁਲੰਦ ਹੋਇਆ ਔਰ ਜਿਹੜਾ ਸੱਤਾ ਨੂੰ 나ਗਵਾਲ ਪਾ ਕੇ ਬੈਠੇ ਸੀ ਪਿਛਲੇ ਲੰਬੇ ਸਮੇਂ ਤੋਂ ਖਾਸ ਕਰਕੇ ਦੋ ਹਲਕੇ ਔਰ ਮੈਂ ਅ ਅੱਜ ਇਸ ਗੱਲ ਦੀ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਉਹ ਦੋ ਵਿਅਕਤੀ ਜਿਹੜੇ ਆਪਣੇ ਆਪ ਨੂੰ 2027 ਦੇ ਵਿੱਚ ਮੁੱਖ ਮੰਤਰੀ ਦਾ ਦਾਵੇਦਾਰ ਪੇਸ਼ ਕਰ ਰਹੇ ਆ ਉਹਨਾਂ ਨੂੰ ਲੋਕਾਂ ਨੇ ਜ਼ੀਰੋ ਤੋਂ ਲਿਆਂਦਾ ਮੈਂ ਸਮਝਦਾ ਵੀ ਬੜਾ ਵੱਡਾ ਸਬਕ ਜਿਹੜਾ ਕਾਂਗਰਸ ਦੇ ਉਹਨਾਂ ਨੇਤਾਵਾਂ ਦੇ ਮੂੰਹ ਤੋਂ ਚੰਡ ਵੱਜੀ ਅੱਜ ਜਿਹੜੇ ਲੋਕਾਂ ਨੂੰ ਕੀੜੀਆਂ ਤੇ ਕਾਡੇ ਸਮਝਦੇ ਆ ਜਿਨ੍ਹਾਂ ਦੀ ਜ਼ੁਬਾਨ 'ਚੋਂ ਨਫ਼ਰਤ ਤੋਂ ਸਵਾਹ ਜਿਨ੍ਹਾਂ ਦੀ ਜ਼ੁਬਾਨ 'ਚੋਂ ਮੈਂ ਸਮਝਦਾ ਵੀ ਅੱਗ ਤੋਂ ਸਵਾਹ ਕੁਝ ਨਹੀਂ ਨਿਕਲਦਾ ਸੋ ਬੜਾ ਗੁੱਡ ਮੈਸੇਜ ਜਿਹੜਾ ਆ ਡੇਰੇ ਬਾਬਾ ਨਾਨਕ ਦੇ ਲੋਕਾਂ ਨੇ ਦਿੱਤਾ ਸੋ ਮੈਂ ਆਪਣੇ ਪਿਆਰੇ ਮਿੱਤਰ ਸਾਡੇ ਐਮਐਲਏ ਬਣ ਗਏ ਹੁਣ ਗੁਰਦੀਪ ਰੰਧਾਵਾ ਜੀ ਉਹਨਾਂ ਦੇ ਪਰਿਵਾਰ ਨੂੰ ਤੇ ਸਮੁੱਚੇ ਡੇਰੇ ਬਾਬਾ ਨਾਨਕ ਦੇ ਲੋਕਾਂ ਨੂੰ ਜਿਹਨੇ ਵੋਟ ਪਾਈ ਆ ਉਹ ਵੀ ਜਿਹਨੇ ਨਹੀਂ ਪਾਈ ਉਹ ਵੀ ਉਹਨਾਂ ਸਾਰਿਆਂ ਦਾ ਵੀ ਸ਼ੁਕਰੀਆ ਮੈਂ ਆਪ ਵੀ ਉੱਥੇ ਕਾਫੀ ਦਿਨ ਲਾਏ ਆ ਮੈਨੂੰ ਕਲਾਨੌਰ ਤੇ ਸਰਾਉਂਡਿੰਗ ਏਰੀਆ ਜਿਹੜਾ ਮਿਲਿਆ ਸੀ ਉਹ ਸਾਰਾ ਹੀ ਏਰੀਆ ਜਿਹੜਾ ਆ ਸਵੀਪ ਕੀਤਾ ਸੋ ਇੱਕ ਵਾਰ ਫਿਰ ਦੁਬਾਰਾ ਜਿੱਥੇ ਮੈਂ ਡੇਰੇ ਦੇ ਲੋਕਾਂ ਦਾ ਸ਼ੁਕਰੀਆ ਅਦਾ ਕਰਦਾ ਧੰਨਵਾਦ ਕਰਦਾ ਉੱਥੇ ਇਹ ਵੀ ਕਹਾਂਗਾ ਵੀ ਹੁਣ ਡੇਰੇ ਬਾਬੇ ਨਾਨਕ ਦੇ ਅੰਦਰ ਜਿਹੜਾ ਵਿਕਾਸ ਹੈ ਉਹ ਪਹਿਲੋਂ ਨਾਲੋਂ ਵੀ ਗੱਦੀ ਫੜੇਗਾ ਤੇਜ਼ੀ ਫੜੇਗਾ ਇਹ ਅੱਜ ਜਿਹੜਾ ਆ ਸਰਨੇ ਦੇ ਅੰਦਰ ਸਾਡੇ ਵਰਕਰਾਂ ਨੇ ਤੁਸੀਂ ਦੇਖਿਆ ਵੀ ਢੋਲ ਦੀ ਥਾਪ ਤੇ ਪੰਗੜੇ ਵੀ ਪਾਏ ਆ ਔਰ ਮਤਲਬ ਜਿਹੜਾ ਪਾਰਟੀ ਦਾ ਨਾਰਾ ਬੁਲੰਦ ਕੀਤਾ ਸਰਨਾ ਬੇਗੋਵਾਲ ਬਮਿਆਲ ਨੋੜ ਜ਼ੈਮਲ ਸਿੰਘ ਘਰੋਟਾ ਕਥਲੌਰ ਸੁੰਦਰ ਚੱਕ ਸਹੌੜਾ ਥਾਂ ਥਾਂ ਲੋਕਾਂ ਨੇ ਅੱਜ ਮਤਲਬ ਜਿਹੜਾ ਆ ਉਹ ਇਸ ਜਿੱਤੀ ਨੂੰ ਜਿਹੜਾ ਜਿੱਤ ਨੂੰ ਸੈਲੀਬ੍ਰੇਟ ਕੀਤਾ ਸੋ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਡਾਟ ਸੰਦੀਪ ਆਠਰਕ ਜੀ ਰਾਗਵ ਚੱਡਾ ਜੀ ਤੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦਾ ਉਹਨਾਂ ਨੇ ਵੀ ਬੜਾ ਸਾਨੂੰ ਜੋਗਵਾਈ ਦਿੱਤੀ ਔਰ ਅਸੀਂ ਇਸ ਜਿੱਤ ਨੂੰ ਜਿਹੜਾ ਉਹ ਜਿੱਤਨ ਵਿੱਚ ਸਫਲ ਹੋਏ